ਇੱਧਰ ਆ, ਦੇ ਦੇ ਬਾਈ, ਆ ਤੂੰ ਇੱਧਰ।
ਜਦੋਂ ਅੰਮ੍ਰਿਤਸਰ ਬੱਸ ਸਟੈਂਡ ਨੇੜੇ ਹਨੇਰਾ ਹੋਣ ਲੱਗ ਪੈਂਦਾ ਹੈ ਤਾਂ ਕੁਝ ਔਰਤਾਂ ਅੰਮ੍ਰਿਤਸਰ ਬੱਸ ਸਟੈਂਡ ਨੇੜੇ ਧੰਦਾ ਕਰਨ ਲੱਗ ਜਾਂਦੀਆਂ ਨੇ। ਜੀ ਹਾਂ, ਅੰਮ੍ਰਿਤਸਰ ਦੇ ਬੱਸ ਸਟੈਂਡ ਨੇੜੇ ਸੂਰਜ ਚੰਦਾ ਤਾਰਾ ਸਿਨੇਮਾ ਹਾਲ ਦੇ ਕੋਲ ਕੁਝ ਔਰਤਾਂ ਪਿਛਲੇ ਕਾਫੀ ਸਮੇਂ ਤੋਂ ਇੱਥੇ ਨਸ਼ੇ ਦਾ ਕਾਰੋਬਾਰ ਕਰ ਰਹੀਆਂ ਨੇ, ਜਿਸ ਨੂੰ ਖਤਮ ਕਰਨ ਦੇ ਨਾਂ ਤੇ ਪੁਲਿਸ ਕਈ ਵਾਰ ਗ੍ਰਿਫਤਾਰ ਵੀ ਕਰ ਚੁੱਕੀ ਹੈ।
ਨਾਮ ਕੀ ਤੇਰਾ? ਕਿੱਥੇ ਰਹਿਨੀ ਹੈ? ਹੈਂ, ਤੰਦਾ ਰੋਡ ਤੇ ਕੀ ਕਰਦੀ ਇੱਥੇ? ਮੈਂ ਹੱਥ ਥੱਲੇ ਕਰ, ਹੱਥ ਥੱਲੇ ਕਰ, ਹੱਥ ਥੱਲੇ, ਮੈਂ ਬੰਦ ਕਰ ਨਾਲ। ਕੀ ਨਾਮ ਤੇਰਾ? ਕਿੱਥੋਂ ਦੀ ਰਹਿਣ ਵਾਲੀ ਹੈ? ਕੀ ਕਰਦੀ ਇੱਥੇ? ਕੀ ਕਰਦੀ ਇੱਥੇ? ਹੈਂ, ਗਲਤ ਕੰਮ ਕਰਦੀ ਇੱਥੇ? ਜਿਹੜਾ ਰਾਹਗੀਰੀ ਕੋਈ ਆਉਂਦਾ, ਉਹਨੂੰ ਘੇਰਦੇ ਤੁਸੀਂ? ਹਾਂ, ਤੁਹਾਨੂੰ ਆ ਕੇ ਪੁੱਛਦੇ ਜਾਣਾ ਜਾਂ ਨਹੀਂ ਜਾਣਾ? ਅੱਛਾ, ਕਿੱਥੇ, ਕਿਹੜੇ ਹੋਟਲ ਲੈ ਕੇ ਜਾਂਦੇ ਜੇ? ਕਿਹੜੇ ਕਿਹੜੇ ਹੋਟਲ ਲੈ ਕੇ ਜਾਂਦੇ ਜੇ? ਕੀ ਨਾਮ ਉਹਦਾ ਸ਼ੇਰਾਂ ਵਾਲੇ ਗੇਟ ਦਾ? ਕਿੰਨੀਆਂ ਜਨਾਨੀਆਂ ਆਈਆਂ ਇੱਥੇ ਜਿਹੜੀ ਕੰਮ ਕਰਦੀਆਂ? ਅੱਛਾ, ਜਿਹੜੀਆਂ ਇੱਥੇ ਕੰਮ ਕਰਦੀਆਂ।
ਤੁਹਾਨੂੰ ਅੱਗੇ ਰੋਕਿਆ ਕਿਸੇ ਨੇ ਕਿ ਨਹੀਂ? ਤੁਹਾਨੂੰ ਅੱਗੇ ਰੋਕ ਕੇ ਕਿਸੇ ਨੇ ਕਿਹਾ ਵਾ?
ਪੁਲਿਸ ਨੇ ਕਿੰਨੀ ਵਾਰੀ ਤੁਹਾਨੂੰ ਪਰਚਾ ਦਿੱਤਾ ਤੁਹਾਡੇ ਤੇ? ਕਿੰਨੀ ਵਾਰੀ ਪਰਚਾ ਦਿੱਤਾ ਪੁਲਿਸ ਨੇ ਤੁਹਾਨੂੰ? ਹੈਂ, ਦੋ ਵਾਰੀ ਪਰਚਾ ਦਿੱਤਾ। ਤੁਸੀਂ ਬਾਜ ਨਹੀਂ ਆਉਣਾ? ਨਹੀਂ ਆਉਣਾ ਬਾਜ? ਬਾਜ ਨਹੀਂ ਆਉਣਾ ਤੁਸੀਂ? ਅੱਜ ਤੋਂ ਬਾਅਦ ਨਜ਼ਰ ਆ ਗਏ ਤੇ ਪਰਚਾ ਹੋਊ ਤੁਹਾਡੇ ਤੇ। ਇੱਥੋਂ ਗਾਇਬ ਹੋ ਜਾਓ।
ਨਸ਼ੇ 'ਚ ਧੁੱਤ ਇਹ ਔਰਤਾਂ ਰਾਤ ਨੂੰ ਬੱਸ ਸਟੈਂਡ ਦੇ ਆਲੇ ਦੁਆਲੇ ਘੁੰਮਦੀਆਂ ਰਹਿੰਦੀਆਂ ਨੇ ਤੇ ਗ੍ਰਾਹਕਾਂ ਨੂੰ ਲੈ ਕੇ ਆਉਂਦੀਆਂ ਨੇ, ਜਿੱਥੇ ਰੋਜ਼ਾਨਾ ਹੀ ਕੁਝ ਦਲਾਲ ਵੀ ਘੁੰਮਦੇ ਨੇ ਜੋ ਨਸ਼ੇੜੀ ਮੁੰਡਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ ਅਤੇ ਉਹਨਾਂ ਦਾ ਸ਼ੋਸ਼ਣ ਕਰਦੇ ਨੇ। ਪਰ ਰਾਤ ਨੂੰ ਖੁੱਲ੍ਹੇਆਮ ਕੁੜੀਆਂ ਦਾ ਇਸ ਤਰ੍ਹਾਂ ਦੀ ਖਰੀਦੋ ਫਰੋਖਤ ਅਤੇ ਪੁਲਿਸ ਦਾ ਚੁੱਪ ਬਟਣਾ ਕਈ ਸਵਾਲ ਖੜੇ ਕਰਦਾ ਹੈ ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਕਿੱਥੋਂ ਆਈ ਹੈ?
ਕਿਤੇ ਆਉਂ ਤੇ ਮੈਂ ਆਟੋ ਕਰਕੇ ਚੱਲੀ ਘਰੇ।
ਹਾਂ ਹਾਂ,
ਘਰੇ ਚੱਲੀ ਆਂ ਆਪਦੇ।
ਕੀ ਕਰਕੇ ਆਈ ਹੈ?
ਕੁਝ ਨੀ।
ਹਾਂ, ਹੁਣੇ ਹੋਟਲ ਤੋਂ ਆਈ ਬਾਹਰ, ਕੀ ਕਰਕੇ ਆਈ ਹੈ?
ਕੁਝ ਨੀ। ਕਿਹੜੇ ਹੋਟਲ ਚੋਂ ਆਈ? ਆਓ ਨਾਲ ਮੇਰੇ, ਦੱਸੋ।
ਹੂੰ,
ਕੋਈ ਬੰਦਾ ਦੱਸ ਦੇ ਕਿਸੇ ਹੋਟਲ ਚੋਂ ਵੀ ਆਈ
ਇੱਥੇ ਕੀ ਕਰਨ ਆਈ ਹੈ? ਟਾਈਮ ਕਿੰਨੇ ਹੋ ਗਿਆ?
ਰਾਤ ਦੇ 2:30 ਵਜੇ ਆ ਜੀ।
ਪੌਣੇ
ਮੈਂ ਉਹ ਤੇ ਸੁੱਤੀ ਪਈ ਹਾਂ।
ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਟਾਈਮ 1:43 ਹੋ ਗਏ ਨੇ, ਜਿਹੜਾ ਕਿ ਇੱਥੇ ਕੁੜੀਆਂ ਘੁੰਮਦੀਆਂ ਬੱਸ ਸਟੈਂਡ ਦੇ ਕੋਲ ਗਲਤ ਕੰਮ ਕਰਦੀਆਂ ਹੋਈਆਂ।
ਮੈਂ ਸੁੱਤੀ ਹਾਂ ਤੇ ਮੈਂ ਉੱਠ ਕੇ ਤੇ ਹੁਣ ਆਈ ਹਾਂ।
ਅਸੀਂ ਇਹਨਾਂ ਨੂੰ ਨੰਗੇ ਹੱਥੀਂ ਫੜਿਆ, ਜੋ ਕਿ ਇਹ ਕਹਿ ਰਹੀਆਂ ਅਸੀਂ ਕੰਮ ਨਹੀਂ ਕਰਦੀਆਂ, ਅਸੀਂ ਘਰ ਨੂੰ ਚੱਲੀਆਂ। ਇਹ ਤੁਹਾਡਾ ਘਰ ਦਾ ਜਾਣ ਦਾ ਟਾਈਮ ਆ?
ਕਿਹੜੇ ਚਾਹੇ ਕੋਈ ਬੰਦਾ ਚਾਹੇ ਕੋਈ ਜਨਾਨੀ ਕੋਈ ਵੀ ਨਹੀਂ
ਫੇਰ ਨਸ਼ਾ ਵੇਖੋ ਕੀਤਾ।
ਕੀ ਨਾਮ ਕੀ ਤੁਹਾਡਾ?
ਹੈਗਾ। ਹੈਂ?
ਨਾਮ ਕੀ ਤੁਹਾਡਾ?
ਮੈਂ ਸ਼ਰਨਜੀਤ।
ਕਿੱਥੋਂ ਦੇ ਰਹਿਣ ਵਾਲੀ?
ਹੈਂ?
ਕਿੱਥੋਂ ਦੇ ਰਹਿਣ ਵਾਲੀ?
ਆ ਚੱਬੇ ਦੀ।
ਹਾਂ, ਤੇ ਇੱਥੇ ਕੀ ਕਰਨ ਦੇ ਇਸ ਟਾਈਮ?
ਚੱਬੇ ਦੀ।
ਤੁਸੀਂ ਨਸ਼ਾ ਕਿਹੜਾ ਕੀਤਾ?
ਇਸ ਟਾਈਮ ਕਿਹੜੀ ਬੱਸ ਆ ਰਹੀ ਹੈ, ਕਿਹੜੇ ਆਟੋ ਆ ਰਿਹਾ ਚੱਬੇ ਜਾਣ ਲਈ? ਪਹਿਲੇ ਮੈਨੂੰ ਇਹ ਗੱਲ ਦਾ ਜਵਾਬ ਦਿੱਤਾ ਜਾਏ।
ਉਹ ਮੈਂ ਨਸ਼ਾ ਕਰ ਲਿਆ ਸੀ ਤੇ ਮੈਂ ਤਦ ਕਰਕੇ ਮੈਂ ਤੋਂ ਜਾਇਆ ਨਹੀਂ ਗਿਆ ਘਰੇ।
ਕਿਹੜਾ ਨਸ਼ਾ ਕਰਦੇ ਤੁਸੀਂ?
ਮੈਂ ਪੈਗ ਲਾ ਲਿਆ ਸੀ।
ਪੈਗ ਲਾਉਂਦੇ ਜਾਂ ਆਪਣਾ ਚਿੱਟੇ ਦਾ ਸਮਾਨ ਲਾਉਂਦੇ ਤੁਸੀਂ? ਆਪਣੀ ਬਾਂਹ ਚੈੱਕ ਕਰਾਓ।
ਪੈਗ ਲਾ।
ਹਾਂ, ਟੀਕਾ ਤੁਸੀਂ ਲਗਾਇਆ ਹੋਇਆ, ਪਤਾ ਲੱਗ ਰਿਹਾ ਟੀਕਾ ਲੱਗਾ ਹੋਇਆ ਆ। ਤੁਹਾਡੀ ਆਪਣੀ ਸ਼ਰਟ ਵੀ ਤੁਹਾਡੀ ਲਿਬੜੀ ਪਈ ਹੈ। ਦੂਜੀ ਬਾਂਹ ਆਹ ਦੇਖੋ ਜੀ, ਹਾਲ ਬਾਂਹ ਦਾ ਦੇਖੋ। ਆਹ ਦੇਖੋ, ਸ਼ਰਟ ਵੀ ਇਹਨਾਂ ਦੀ ਲਿਬੜੀ ਪਈ ਖੂਨ ਦੇ ਨਾਲ। ਆ ਬਾਂਹ ਤਾਂ ਕਰਿਓ ਮੈਡਮ ਮਾੜੀ ਕੁ। ਹਾਂ, ਆਹ ਦੇਖੋ, ਸ਼ਰਟ ਦੇ ਵਿੱਚ ਖੂਨ ਲੱਗਾ ਹੋਇਆ ਨਜ਼ਰ ਆ ਰਿਹਾ ਤੁਹਾਨੂੰ ਤਸਵੀਰਾਂ 'ਚ। ਤੇ ਮੈਡਮ, ਹੁਣ ਕਿੱਥੇ ਜਾ ਰਹੇ ਤੁਸੀਂ? ਕਿੱਥੇ ਜਾ ਰਹੇ ਹੋ ਤੁਸੀਂ?
ਮੈਂ ਘਰੇ ਆ, ਉੱਥੇ ਜਾਣਾ, ਮੈਂ ਕਿੱਥੇ ਜਾਣਾ?
ਹੁਣ ਕਿਹੜੀ ਬੱਸ ਮਿਲਣੀ ਹੈ, ਕਿਹੜਾ ਆਟੋ ਮਿਲਣਾ?
ਘਰ ਕਿੱਥੇ ਤੁਹਾਡਾ?
ਆਟੋ ਤੇ ਜਾਈਦਾ ਤੇ 100 ਰੁਪਿਆ ਲੈਂਦਾ ਆਟੋ ਵਾਲਾ।
ਕਿਹੜਾ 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 ਘਰ ਤੁਹਾਡਾ? ਕਿੱਥੇ ਕਰਕੇ, ਕਿੱਥੇ ਕਰਕੇ ਘਰ ਤੁਹਾਡਾ?
100 ਰੁਪਿਆ ਲੈਂਦਾ ਆਟੋ ਵਾਲਾ।
ਘਰ ਕਿੱਥੇ ਕਰਕੇ ਤੁਹਾਡਾ? ਖਲੋਤਾ ਤੁਹਾਡੇ ਕੋਲ ਜਾਂਦਾ ਨਹੀਂ। ਘਰ ਕਿੱਥੇ ਤੁਹਾਡਾ ਆਪਣਾ?
ਕੈਟੀ ਨਹਿਰ ਤੇ ਤੇ ਹੋਰ ਕਿੱਥੇ?
ਕੀ ਨਾਮ ਹੈ ਗਲੀ ਦਾ? ਕਿੱਥੋਂ ਦੇ ਰਹਿਣ ਵਾਲੇ, ਪੂਰਾ ਐਡਰੈਸ?
ਮੈਨੂੰ ਡਰੈਸ ਨੂੰ ਦਾ ਨਹੀਂ ਪਤਾ।
ਆਧਾਰ ਕਾਰਡ ਹੈਗਾ ਜੇਬੇ 'ਚ? ਹਾਂ, ਫਿਰ ਇੱਦਾਂ ਹੀ ਘੁੰਮਦੇ ਪਏ ਤੁਸੀਂ?
ਆਧਾਰ ਕਾਰਡ ਗਵਾਚ ਗਈ।
ਹੈਂ? ਫਿਰ ਇੱਥੇ ਇਸ ਟਾਈਮ ਕੀ ਕਰ ਰਹੇ ਹੋ ਤੁਸੀਂ?
ਗਵਾਚ।
ਇਸ ਟਾਈਮ ਕੀ ਕਰ ਰਹੇ ਹੋ ਤੁਸੀਂ? ਇਸ ਟਾਈਮ 'ਤੇ ਨਾ ਬੱਸ ਆ ਰਹੀ ਹੈ, ਨਾ ਕੋਈ ਆਟੋ ਆ ਰਿਹਾ ਚੱਬੇ ਜਾਣ ਲਈ। ਫਿਰ ਕਿੱਦਾਂ ਜਾਓਗੇ ਤੁਸੀਂ? ਤੁਹਾਨੂੰ ਕੋਈ ਚੁੱਕ ਕੇ ਲੈ ਜਾਂਦਾ, ਕੌਣ ਜ਼ਿੰਮੇਵਾਰ ਉਹਦਾ? ਹੈਂ? ਫਿਰ ਤੁਸੀਂ ਗਲਤ ਕੰਮ ਕਰਦੇ ਫਿਰ ਤੁਸੀਂ।
ਉਹ ਮੈਂ ਸੁੱਤੀ ਪਈ ਹਾਂ, ਮੈਂ ਉੱਠ ਕੇ ਆ ਗਈ ਹਾਂ ਨਾ। ਮੈਂ ਗਲਤ ਗੁਲਤ ਕੋਈ ਨਹੀਂ ਕਰਦੀ ਤੇ ਮੈਂ ਜਾਣਾ, ਮੈਂ ਉਦੋਂ ਦੀ ਚੜ ਜਾਣਾ, ਮੈਨੂੰ ਪਤਾ ਨਹੀਂ ਲੱਗਾ। ਮੈਂ ਵੇਖਿਆ ਟਾਈਮ ਜ਼ਿਆਦਾ ਹੋ ਗਿਆ।
ਅੱਛਾ, ਕਿੱਥੇ ਵੇਖਿਆ ਟਾਈਮ? ਇੱਧਰ ਆ, ਦੇ ਦੇ ਬਾਈ, ਆ ਤੂੰ ਇੱਧਰ।
ਜਦੋਂ ਅੰਮ੍ਰਿਤਸਰ ਬੱਸ ਸਟੈਂਡ ਨੇੜੇ ਹਨੇਰਾ ਹੋਣ ਲੱਗ ਪੈਂਦਾ ਹੈ ਤਾਂ ਕੁਝ ਔਰਤਾਂ ਅੰਮ੍ਰਿਤਸਰ ਬੱਸ ਸਟੈਂਡ ਨੇੜੇ ਧੰਦਾ ਕਰਨ ਲੱਗ ਜਾਂਦੀਆਂ ਨੇ। ਜੀ ਹਾਂ, ਅੰਮ੍ਰਿਤਸਰ ਦੇ ਬੱਸ ਸਟੈਂਡ ਨੇੜੇ ਸੂਰਜ ਚੰਦਾ ਤਾਰਾ ਸਿਨੇਮਾ ਹਾਲ ਦੇ ਕੋਲ ਕੁਝ ਔਰਤਾਂ ਪਿਛਲੇ ਕਾਫੀ ਸਮੇਂ ਤੋਂ ਇੱਥੇ ਨਸ਼ੇ ਦਾ ਕਾਰੋਬਾਰ ਕਰ ਰਹੀਆਂ ਨੇ, ਜਿਸ ਨੂੰ ਖਤਮ ਕਰਨ ਦੇ ਨਾਂ ਤੇ ਪੁਲਿਸ ਕਈ ਵਾਰ ਗ੍ਰਿਫਤਾਰ ਵੀ ਕਰ ਚੁੱਕੀ ਹੈ।
ਨਾਮ ਕੀ ਤੇਰਾ? ਕਿੱਥੇ ਰਹਿਨੀ ਹੈ? ਹੈਂ? ਤੰਦਰ ਰੋਡ ਤੇ ਕੀ ਕਰਦੀ ਇੱਥੇ? ਮੈਂ ਹੱਥ ਥੱਲੇ ਕਰ, ਹੱਥ ਥੱਲੇ ਕਰ, ਹੱਥ ਥੱਲੇ, ਮੈਂ ਬੰਦ ਕਰ ਨਾਲ। ਠੀਕ ਠਾਕ ਆ ਸਾਰਾ ਕੁਝ? ਉਹ ਗੱਲ ਥੋੜੀ ਕਰਨੇ ਆ। ਕੀ ਨਾਮ ਤੇਰਾ? ਕਿੱਥੋਂ ਦੀ ਰਹਿਣ ਵਾਲੀ ਹੈ? ਕੀ ਕਰਦੀ ਇੱਥੇ? ਕੀ ਕਰਦੀ ਇੱਥੇ? ਹੈਂ? ਗਲਤ ਕੰਮ ਕਰਦੀ ਇੱਥੇ? ਜਿਹੜਾ ਰਾਹਗੀਰੀ ਕੋਈ ਆਉਂਦਾ, ਉਹਨੂੰ ਘੇਰਦੇ ਤੁਸੀਂ? ਹਾਂ, ਤੁਹਾਨੂੰ ਆ ਕੇ ਪੁੱਛਦੇ ਜਾਣਾ ਜਾਂ ਨਹੀਂ ਜਾਣਾ? ਅੱਛਾ, ਕਿੱਥੇ, ਕਿਹੜੇ ਹੋਟਲ ਲੈ ਕੇ ਜਾਂਦੇ ਜੇ? ਕਿਹੜੇ ਕਿਹੜੇ ਹੋਟਲ ਲੈ ਕੇ ਜਾਂਦੇ ਜੇ? ਕੀ ਨਾਮ ਉਹਦਾ ਸ਼ੇਰਾਂ ਵਾਲੇ ਗੇਟ ਦਾ? ਕਿੰਨੀਆਂ ਜਨਾਨੀਆਂ ਆਈਆਂ ਇੱਥੇ ਜਿਹੜੀ ਕੰਮ ਕਰਦੀਆਂ?
ਅੱਛਾ, ਜਿਹੜੀਆਂ ਇੱਥੇ ਕੰਮ ਕਰਦੀਆਂ।
ਤੁਹਾਨੂੰ ਅੱਗੇ ਰੋਕਿਆ ਕਿਸੇ ਨੇ ਕਿ ਨਹੀਂ? ਤੁਹਾਨੂੰ ਅੱਗੇ ਰੋਕ ਕੇ ਕਿਸੇ ਨੇ ਕਿਹਾ ਵਾ?
ਪੁਲਿਸ ਨੇ ਕਿੰਨੀ ਵਾਰੀ ਤੁਹਾਨੂੰ ਪਰਚਾ ਦਿੱਤਾ ਤੁਹਾਡੇ ਤੇ?
ਚਲੋ ਨਹੀਂ ਆਉਂਦੇ ਭਾਜੀ।
ਕਿੰਨੀ ਵਾਰੀ ਪਰਚਾ ਦਿੱਤਾ ਪੁਲਿਸ ਨੇ ਤੁਹਾਨੂੰ? ਹੈਂ?
ਦੋ ਵਾਰੀ।
ਦੋ ਵਾਰੀ ਪਰਚਾ ਦਿੱਤਾ। ਤੁਸੀਂ ਬਾਜ ਨਹੀਂ ਆਉਣਾ? ਨਹੀਂ ਆਉਣਾ ਬਾਜ?
ਕਹਿ ਦਿੱਤਾ ਨਹੀਂ ਆਉਂਦੇ ਹੁਣ ਬਸ।
ਬਾਜ ਨਹੀਂ ਆਉਣਾ ਤੁਸੀਂ?
ਕਹਿ ਤਾ ਭਾਜੀ ਨਹੀਂ ਆਉਂਦੇ, ਹੋਰ ਕਿੱਦਾਂ ਕਵਾਂ ਦੱਸ।
ਅੱਜ ਤੋਂ ਬਾਅਦ ਨਜ਼ਰ ਆ ਗਏ ਤੇ ਪਰਚਾ ਹੋਊ ਤੁਹਾਡੇ ਤੇ। ਇੱਥੋਂ ਗਾਇਬ ਹੋ ਜਾਓ।
ਨਸ਼ੇ 'ਚ ਧੁੱਤ ਇਹ ਔਰਤਾਂ ਰਾਤ ਨੂੰ ਬੱਸ ਸਟੈਂਡ ਦੇ ਆਲੇ ਦੁਆਲੇ ਘੁੰਮਦੀਆਂ ਰਹਿੰਦੀਆਂ ਨੇ ਤੇ ਗ੍ਰਾਹਕਾਂ ਨੂੰ ਲੈ ਕੇ ਆਉਂਦੀਆਂ ਨੇ, ਜਿੱਥੇ ਰੋਜ਼ਾਨਾ ਹੀ ਕੁਝ ਦਲਾਲ ਵੀ ਘੁੰਮਦੇ ਨੇ ਜੋ ਨਸ਼ੇੜੀ ਮੁੰਡਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ ਅਤੇ ਉਹਨਾਂ ਦਾ ਸ਼ੋਸ਼ਣ ਕਰਦੇ ਨੇ। ਪਰ ਰਾਤ ਨੂੰ ਖੁੱਲ੍ਹੇਆਮ ਕੁੜੀਆਂ ਦਾ ਇਸ ਤਰ੍ਹਾਂ ਦੀ ਖਰੀਦੋ ਫਰੋਖਤ ਅਤੇ ਪੁਲਿਸ ਦਾ ਚੁੱਪ ਵਟਣਾ ਕਈ ਸਵਾਲ ਖੜੇ ਕਰਦਾ ਹੈ ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਹੈਂ?
ਕਿੱਥੋਂ ਆਈ ਹੈ?
ਕਿਤੇ ਆਉਂਗੀ ਤੇ ਮੈਂ ਆਟੋ ਕਰਕੇ ਚੱਲਣੀ ਘਰੇ।
ਹਾਂ ਹਾਂ,
ਘਰੇ ਚੱਲਣੀ ਆ ਆਪਦੇ।
ਕੀ ਕਰਕੇ ਆਈ ਹੈ?
ਕੁਝ ਨੀ।
ਹਾਂ, ਹੁਣੇ ਹੋਟਲ ਤੋਂ ਆਈ ਬਾਹਰ, ਕੀ ਕਰਕੇ ਆਈ ਹੈ?
ਕੁਝ ਨੀ। ਕਿਹੜੇ ਹੋਟਲ ਚੋਂ ਆਈ? ਆਓ ਨਾਲ ਮੇਰੇ, ਦੱਸੋ।
ਹੂੰ,
ਕੋਈ ਬੰਦਾ ਦੱਸ ਦੇ ਕਿਸੇ ਹੋਟਲ ਚੋਂ ਵੀ ਆਈ ਹੋਵਾਂ ਤੇ।
ਇੱਥੇ ਕੀ ਕਰਨ ਆਈ ਹੈ? ਟਾਈਮ ਕਿੰਨੇ ਹੋ ਗਿਆ?
ਰਾਤ ਦੇ 2:30 ਵਜੇ ਆ ਜੀ।
ਪੌਣੇ
ਮੈਂ ਉਹ ਤੇ ਸੁੱਤੀ ਪਈ ਹਾਂ।
ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਟਾਈਮ 1:43 ਹੋ ਗਏ ਨੇ, ਜਿਹੜਾ ਕਿ ਇੱਥੇ ਕੁੜੀਆਂ ਘੁੰਮਦੀਆਂ ਬੱਸ ਸਟੈਂਡ ਦੇ ਕੋਲ ਗਲਤ ਕੰਮ ਕਰਦੀਆਂ ਹੋਈਆਂ।
ਮੈਂ ਸੁੱਤੀ ਹਾਂ ਤੇ ਮੈਂ ਉੱਠ ਕੇ ਤੇ ਹੁਣ ਆਈ ਹਾਂ।
ਅਸੀਂ ਇਹਨਾਂ ਨੂੰ ਨੰਗੇ ਹੱਥੀਂ ਫੜਿਆ, ਜੋ ਕਿ ਇਹ ਕਹਿ ਰਹੀਆਂ ਅਸੀਂ ਕੰਮ ਨਹੀਂ ਕਰਦੀਆਂ, ਅਸੀਂ ਘਰ ਨੂੰ ਚੱਲੀਆਂ। ਇਹ ਤੁਹਾਡਾ ਘਰ ਦਾ ਜਾਣ ਦਾ ਟਾਈਮ ਆ?
ਕਿਹੜੇ ਚਾਹੇ ਕੋਈ ਬੰਦਾ ਚਾਹੇ ਕੋਈ ਜਨਾਨੀ ਕੋਈ ਵੀ ਨਹੀਂ
ਫਿਰ ਨਸ਼ਾ ਵੇਖੋ ਕੀਤਾ।
ਕੀ ਨਾਮ ਕੀ ਤੁਹਾਡਾ?
ਹੈਗਾ। ਹੈਂ?
ਨਾਮ ਕੀ ਤੁਹਾਡਾ?
ਮੈਂ ਸ਼ਰਨਜੀਤ।
ਕਿੱਥੋਂ ਦੇ ਰਹਿਣ ਵਾਲੀ?
ਹੈਂ?
ਕਿੱਥੋਂ ਦੇ ਰਹਿਣ ਵਾਲੀ?
ਆ ਚੱਬੇ ਦੀ।
ਹਾਂ, ਤੇ ਇੱਥੇ ਕੀ ਕਰਨ ਦੇ ਇਸ ਟਾਈਮ?
ਚੱਬੇ ਦੀ।
ਤੁਸੀਂ ਨਸ਼ਾ ਕਿਹੜਾ ਕੀਤਾ?
ਇਸ ਟਾਈਮ ਕਿਹੜੀ ਬੱਸ ਆ ਰਹੀ ਹੈ, ਕਿਹੜੇ ਆਟੋ ਆ ਰਿਹਾ ਚੱਬੇ ਜਾਣ ਲਈ? ਪਹਿਲੇ ਮੈਨੂੰ ਇਹ ਗੱਲ ਦਾ ਜਵਾਬ ਦਿੱਤਾ ਜਾਏ।
ਉਹ ਮੈਂ ਨਸ਼ਾ ਕਰ ਲਿਆ ਸੀ ਤੇ ਮੈਂ ਤਦ ਕਰਕੇ ਮੈਂ ਤੋਂ ਜਾਇਆ ਨਹੀਂ ਗਿਆ ਘਰੇ।
ਕਿਹੜਾ ਨਸ਼ਾ ਕਰਦੇ ਤੁਸੀਂ?
ਮੈਂ ਪੈਗ ਲਾ ਲਿਆ ਸੀ।
ਪੈਗ ਲਾਉਂਦੇ ਜਾਂ ਆਪਣਾ ਚਿੱਟੇ ਦਾ ਸਮਾਨ ਲਾਉਂਦੇ ਤੁਸੀਂ? ਆਪਣੀ ਬਾਂਹ ਚੈੱਕ ਕਰਾਓ।
ਪੈਗ ਲਾ।
ਹਾਂ, ਟੀਕਾ ਤੁਸੀਂ ਲਗਾਇਆ ਹੋਇਆ, ਪਤਾ ਲੱਗ ਰਿਹਾ ਟੀਕਾ ਲੱਗਾ ਹੋਇਆ ਆ। ਤੁਹਾਡੀ ਆਪਣੀ ਸ਼ਰਟ ਵੀ ਤੁਹਾਡੀ ਲਿਬੜੀ ਪਈ ਹੈ। ਦੂਜੀ ਬਾਂਹ ਆਹ ਦੇਖੋ ਜੀ, ਹਾਲ ਬਾਂਹ ਦਾ ਦੇਖੋ। ਆਹ ਦੇਖੋ, ਸ਼ਰਟ ਵੀ ਇਹਨਾਂ ਦੀ ਲਿਬੜੀ ਪਈ ਖੂਨ ਦੇ ਨਾਲ। ਆ ਬਾਂਹ ਤਾਂਹ ਕਰਿਓ ਮੈਡਮ ਮਾੜੀ ਕੁ। ਹਾਂ, ਆਹ ਦੇਖੋ, ਸ਼ਰਟ ਦੇ ਵਿੱਚ ਖੂਨ ਲੱਗਾ ਹੋਇਆ ਨਜ਼ਰ ਆ ਰਿਹਾ ਤੁਹਾਨੂੰ ਤਸਵੀਰਾਂ 'ਚ। ਤੇ ਮੈਡਮ ਹੁਣ ਕਿੱਥੇ ਜਾ ਰਹੇ ਤੁਸੀਂ? ਕਿੱਥੇ ਜਾ ਰਹੇ ਹੋ ਤੁਸੀਂ?
ਮੈਂ ਘਰੇ ਆ, ਉੱਤੇ ਜਾਣਾ ਮੈਂ ਕਿੱਥੇ ਜਾਣਾ?
ਹੋਰ ਕਿਹੜੀ ਬੱਸ ਮਿਲਣੀ ਹੈ, ਕਿਹੜਾ ਆਟੋ ਮਿਲਣਾ?
ਘਰ ਕਿੱਥੇ ਤੁਹਾਡਾ?
ਆਟੋ ਤੇ ਜਾਈਦਾ ਤੇ 100 ਰੁਪਿਆ ਲੈਂਦਾ ਆਟੋ ਵਾਲਾ।
ਕਿਹੜਾ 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 ਘਰ ਤੁਹਾਡਾ? ਕਿੱਥੇ ਕਰਕੇ? ਕਿੱਥੇ ਕਰਕੇ ਘਰ ਤੁਹਾਡਾ?
100 ਰੁਪਿਆ ਲੈਂਦਾ ਆਟੋ ਵਾਲਾ।
ਘਰ ਕਿੱਥੇ ਕਰਕੇ ਤੁਹਾਡਾ? ਖਲੋਤਾ ਤੁਹਾਡੇ ਕੋਲ ਜਾਂਦਾ ਨਹੀਂ। ਘਰ ਕਿੱਥੇ ਤੁਹਾਡਾ ਆਪਣਾ?
ਕਿਆ ਟੀ ਨਹਿਰ ਤੇ ਤੇ ਹੋਰ ਕਿੱਥੇ?
ਕੀ ਨਾਮ ਹੈ ਗਲੀ ਦਾ? ਕਿੱਥੋਂ ਦੇ ਰਹਿਣ ਵਾਲੇ, ਪੂਰਾ ਐਡਰੈਸ?
ਮੈਨੂੰ ਡਰੈਸ ਨੂਸ ਦਾ ਨਹੀਂ ਪਤਾ।
ਆਧਾਰ ਕਾਰਡ ਹੈਗਾ ਜੇਬ 'ਚ? ਹਾਂ, ਫਿਰ ਇੱਦਾਂ ਹੀ ਘੁੰਮਦੇ ਪਏ ਤੁਸੀਂ?
ਆਧਾਰ ਕਾਰਡ ਗਵਾਚ ਗਈ।
ਹੈਂ? ਫਿਰ ਇੱਥੇ ਇਸ ਟਾਈਮ ਕੀ ਕਰ ਰਹੇ ਹੋ ਤੁਸੀਂ?
ਗਵਾਚ।
ਇਸ ਟਾਈਮ ਕੀ ਕਰ ਰਹੇ ਹੋ ਤੁਸੀਂ? ਇਸ ਟਾਈਮ ਤੇ ਨਾ ਬੱਸ ਆ ਰਹੀ ਹੈ, ਨਾ ਕੋਈ ਆਟੋ ਆ ਰਿਹਾ ਚੱਬੇ ਜਾਣ ਲਈ, ਫਿਰ ਕਿੱਦਾਂ ਜਾਓਗੇ ਤੁਸੀਂ? ਤੁਹਾਨੂੰ ਕੋਈ ਚੁੱਕ ਕੇ ਲੈ ਜਾਂਦਾ, ਕੌਣ ਜ਼ਿੰਮੇਵਾਰ ਉਹਦਾ? ਹੈਂ? ਫਿਰ ਤੁਸੀਂ ਗਲਤ ਕੰਮ ਕਰਦੇ ਫਿਰ ਤੁਸੀਂ।
ਉਹ ਮੈਂ ਸੁੱਤੀ ਪਈ ਹਾਂ, ਮੈਂ ਉੱਠ ਕੇ ਆ ਗਈ ਹਾਂ। ਮੈਂ ਗਲਤ ਗੁਲਤ ਕੋਈ ਨਹੀਂ ਕਰਦੀ ਤੇ ਮੈਂ ਜਾਣਾ, ਮੈਂ ਉਦੋਂ ਦੀ ਚੱਲ ਜਾਣਾ, ਮੈਨੂੰ ਪਤਾ ਨਹੀਂ ਲੱਗਾ, ਮੈਂ ਵੇਖਿਆ ਟਾਈਮ ਜ਼ਿਆਦਾ ਹੋ ਗਿਆ।
ਅੱਛਾ, ਕਿੱਥੇ ਵੇਖਿਆ ਟਾਈਮ?